ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ।
ਇਹ ਸਾਰੀਆਂ ਨਾ ਠਮਕਾਂ ਇੱਥੇ ਲਾ ਦੇਣੀਆਂ। ਹੋ ਵਿੱਚ ਆਇਆ, ਹੋ ਵਿੱਚ ਗਿਆ।
ਹਉ ਵਿੱਚ ਜੰਮਿਆ, ਹਉ ਵਿੱਚ ਮੁਆ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਹਉ ਵਿੱਚ ਸਚਿਆਰ।
ਹੋ ਵਿੱਚ।
ਹਉ ਵਿੱਚ ਸਚਿਆਰ।
ਨਹੀਂ, ਵਿੱਚ ਤੇ
ਹਉ ਵਿੱਚ ਸਚਿਆਰ ਕੂੜਿਆਰ। ਹਉ ਵਿੱਚ ਪਾਪ ਪੁੰਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਹਉ ਵਿੱਚ ਜਾਤੀ, ਹਉ ਵਿੱਚ ਜਾਤੀ ਜਿਨਸੀ।
ਹਾਂਜੀ, ਹੋ ਵਿੱਚ ਤੇ ਵਿਸਰਾਮ।
ਹਉ ਵਿੱਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ। ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ। ਹਉਮੈ ਕਰ ਕਰ ਜੰਤ ਉਪਾਇਆ। ਹਉਮੈ ਬੂਝੈ ਤਾ ਦਰ ਸੂਝੈ। ਗਿਆਨ ਵਿਹੂਣਾ ਕਥ ਕਥ ਲੂਝੈ। ਨਾਨਕ ਹੁਕਮੀ ਲਿਖਿਆ ਲੇਖ, ਜਿਹਾ ਵੇਖੈ ਤੇਹਾ ਵੇਖ। ਮਹੱਲਾ ਦੂਜਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹਿ। ਹਉਮੈ ਏਈ ਬੰਧਨਾ, ਫਿਰ ਫਿਰ ਜੋਨੀ ਪਾਹਿ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ। ਆਮ ਹਉਮੈ ਇਹੀ ਕਹਿ ਜਾਂਦੇ, ਇਹੀ ਕਹਿ ਜਾਂਦੇ ਹਨ। ਹਉਮੈ ਇਹੀ ਬੰਦਨਾ, ਦੋਵੇਂ ਈੜੀਆਂ ਹਨ। ਹਉਮੈ ਏਈ ਬੰਦਨਾ, ਇੱਥੇ ਬੰਦਨਾ ਨਹੀਂ ਕਹਿਣਾ, ਧੱਦੇ ਨਾਲ ਬੰਧਨ ਉਚਾਰਨ ਕਰਨਾ ਹੈ। ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਹਿ।
ਹਉਮੈ ਕਿਥੋ ਊਪਜੈ।
ਇਹ ਵੀ ਪਦ ਕਿੱਥਾ ਹਾਹੇ ਨਾਲ ਉਚਾਰਨ ਕਰਨਾ, ਆਮ ਕਿੱਥੋਂ ਹੀ ਕਹਿ ਜਾਂਦੇ ਆ।
ਕਿਤ ਸੰਜਮ ਇਹ ਜਾਏ। ਹਉਮੈ ਇਹੋ ਹੁਕਮ ਹੈ, ਪਿਆ ਕਿਰਤ ਫਿਰਾਹਿ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹਿ। ਕਿਰਪਾ ਕਰੇ ਜੇ ਆਪਣੀ, ਤਾ ਗੁਰ ਕਾ ਸ਼ਬਦ ਕਮਾਹਿ।
ਹਉਮੈ ਦੀਰਘ ਰੋਗ ਹੈ, ਆਮ ਨਾ ਰੋਗ ਕਹਿ ਜਾਂਦੇ ਹਨ, ਗੱਗਾ ਬੋਲਿਆ ਹੀ ਨਹੀਂ ਜਾਂਦਾ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਸਮਾਹਿ।
ਕਿਰਪਾ ਕਰੇ ਜੇ ਆਪਣੀ, ਤਾ ਗੁਰ ਕਾ ਸ਼ਬਦ ਕਮਾਹਿ। ਨਾਨਕ ਕਹੈ ਸੁਣਹੁ ਜਣਹੁ, ਇਤ ਸੰਜਮ ਦੁਖ ਜਾਹਿ। ਪੌੜੀ। ਸੇਵਾ ਕੀਤੀ।
ਸੇਵ।
ਸੇਵ ਕੀਤੀ ਸੰਤੋਖੀ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸੰਤੋਖੀ, ਸੰਤੋਖੀ ਬੋਲ ਕੇ ਨਾਲ ਬੋਲ ਦੇਣਾ ਈ।
ਸੇਵ ਕੀਤੀ ਸੰਤੋਖੀ। ਜਿਨੀ ਸੱਚੋ ਸੱਚ ਧਿਆਇਆ, ਉਨੀ ਮੰਦੈ ਪੈਰ ਨ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵਹਿ ਚੜ੍ਹੈ ਸਵਾਇਆ।
ਹਾਂ, ਤੂੰ ਬਖਸ਼ੀਸੀ ਅਗਲਾ, ਨਿਤ ਦੇਵ ਹੈ ਚੜ੍ਹੈ ਸਵਾਇਆ।
ਵਡਿਆਈ ਵੱਡਾ ਪਾਇਆ।
ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ।
ਇੱਥੇ ਸਾਰੀਆਂ ਬਿੰਦੀਆਂ ਆ ਗਈਆਂ ਹਨ ਤੇ ਮਹਾਰਾਜ ਨੇ ਲਾਈਆਂ ਹੋਈਆਂ ਹਨ। ਜਿਹੜੇ ਜ਼ਿਆਦਾ ਨਾਸਕੀ ਉਚਾਰਨ ਨੂੰ ਪਹਿਲ ਦਿੰਦੇ ਨੇ, ਉਹਨਾਂ ਨੂੰ ਇਹ ਪੰਕਤੀਆਂ ਦੁਆਰਾ ਦੱਸਿਆ ਜਾ ਸਕਦਾ ਹੈ, ਦੇਖ ਕੇ ਦਰਸ਼ਨ ਵੀ ਕਰ ਸਕਦੇ ਹਨ ਵੀ ਇੱਥੇ ਭਾਵੇਂ ਆਪਾਂ ਇੱਥੇ ਲਾਈਆਂ, ਇੱਥੇ ਖੂਬ ਬਿੰਦੀ ਲਾਉਣੀ ਚਾਹੀਦੀ ਹੈ ਕਿਉਂਕਿ ਲੱਗੀਆਂ ਹੋਈਆਂ।
ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾ। ਅੰਡਜ ਜੀਰਜ ਉਤ ਭੁਜਾਂ ਖਾਣੀ ਸੇਤ ਜਾਹ। ਸੋ ਮਿਤ ਜਾਣੈ ਨਾਨਕਾ ਸਰਾਂ ਮੇਰਾ ਜੰਤਾ।
ਹਾਂ, ਸਰਾਂ ਮੇਰਾ ਜੰਤਾਹ।
ਨਾਨਕ ਜੰਤ ਉਪਾਇ ਕੈ ਸੰਮਾਲੇ ਸਭਨਾ।
ਨਾਨਕ ਜੰਤ ਉਪਾਇ ਕੈ ਸਮਾਲੇ ਸਭਨਾ ਸਭਨਾਹ।
ਜਿਨ ਕਰਤਾ ਕਰਣਾ ਕੀਆ ਚਿੰਤਾ ਭਿ ਕਰਣੀ ਤਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ।
ਹਾਂ, ਜਿਨ ਨਹੀਂ ਕਹਿਣਾ, ਜੇਨ ਉਪਾਇਆ ਜਗ, ਜੇਨ ਪੋਲਾ ਬੋਲਣਾ।
ਜੀ। ਤਿਸ ਜੋਹਾਰੀ ਸੁਅਸਤ ਸਵਸਤ ਤਿਸ।
ਸਵਸਤ ਤੇ।
ਹਾਂ, ਤਿਸ ਜੁਹਾਰੀ ਸਵਸਤ ਤਿਸ, ਜਪਜੀ ਸਾਹਿਬ ਵਾਲੀ ਹੈ, ਸਵਸਤ ਆਥ ਬਾਣੀ ਬਰਮਾਵ।
ਤਿਸ ਦੀਵਾਨ ਅਭੱਗ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ।
ਤੱਗ ਭੱਗ ਇਹ ਕਸ ਕੇ ਹੀ ਬੋਲਨੇ ਆ।
ਮਹੱਲਾ ਪਹਿਲਾ। ਲੱਖ ਨੇਕੀਆ ਚੰਗਿਆਈਆ ਲੱਖ ਪੁੰਨਾ ਪ੍ਰਵਾਣ।
ਲੱਖ ਪਦ ਜਿਹੜਾ ਕਸ ਕੇ ਹੀ ਉਚਾਰਨ ਕਰਨਾ ਹੈ।
ਲੱਖ ਤਪ ਉੱਪਰ ਤੀਰਥਾਂ।
ਲੱਖ ਤਾਪ, ਲੱਖ ਤਾਪ ਪੋਲਾ ਹੀ ਬੋਲਣਾ ਹੈ। ਲੱਖ ਤਾਪ ਉੱਪਰ ਤੀਰਥਾਂ।
ਸਹਿਜ ਜੋਗ ਬੇਬਾਣ। ਲੱਖ ਸੂਰਤਨ ਸੰਗਰਾਮ ਰਣ ਮਹਿ ਛੁਟਹਿ ਪ੍ਰਾਣ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਲੱਖ ਸੂਰਤਨ ਨਹੀਂ ਕਹਿਣਾ, ਸੂਰਤਨ ਕਸ ਕੇ ਬੋਲਣਾ ਹੈ। ਲੱਖ ਸੂਰਤਨ ਸੰਗਰਾਮ, ਸੱਸੇ ਉੱਤੇ ਟਿੱਪੀ ਹੈ, ਸੰਗਰਾਮ ਨਹੀਂ ਕਹਿਣਾ, ਸੰਗਰਾਮ ਰਾਣ ਮਹਿ ਛੁੱਟਹਿ ਪ੍ਰਾਣ, ਸੰਗਰਾਮ ਤੇ ਵਿਸਰਾਮ ਹੈ।
ਲੱਖ ਸੁਰਤੀ ਲੱਖ ਗਿਆਨ ਧਿਆਨ, ਪੜੀਐ ਪਾਠ ਪੁਰਾਣ।
ਪੜ੍ਹੀ ਹੈ ਭਾਰਾ ਹੀ ਉਚਾਰਨ ਕਰਨਾ।
ਜਿਨ ਕਰਤਾ ਕਰਣਾ ਕੀਆ, ਲਿਖਿਆ ਆਵਣ ਜਾਣ। ਨਾਨਕ ਮੱਤੀ ਮਿਥਿਆ, ਕਰਮ ਸੱਚਾ ਨੀਸਾਨ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇਹ ਤਿਸ ਮਿਲੈ ਜਿਸ ਤੂੰ ਦੇਹ ਤਿਸ ਮਿਲੈ ਸੱਚ, ਤਾ ਤਿਨੀ ਸੱਚ ਕਮਾਇਆ।
ਸੱਚ।
ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ।
ਵਸਾਇਆ, ਪਾਇਆ, ਵਰਤਾਇਆ, ਇਹ ਇਕੱਠੇ ਹੀ ਬੋਲਨੇ ਆ, ਉਹ ਨਹੀਂ ਕਹਿਣਾ ਵਰਤਾਇਆ, ਪਾਇਆ, ਵਸਾਇਆ, ਇਹ ਨਹੀਂ ਬੋਲਨੇ।
ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ।
ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਐ,
ਹਾਂ, ਪੜ੍ਹ ਪੜ੍ਹ ਕੇ ਭਾਰਾ ਹੀ ਉਚਾਰਨ ਕਰਨੇ।
ਪੜ ਪੜ ਭਰੀਐ ਸਾਥ। ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ। ਪੜੀਐ ਜੇਤੀ ਆਰਜਾ, ਪੜੀਐ ਜੇਤੇ ਮਾਸ।
ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ।
ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ।
ਇਹ ਅਗਲਾ ਪਹਿਲਾ ਪੜ੍ਹੀਐ ਪੜ੍ਹੀਐ, ਅੱਗੇ ਹਾਹਾ ਪੜ੍ਹੀਐ, ਪੜ੍ਹੀਐ ਜੇਤੇ ਸਾਸ।
ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ।
ਨਾਨਕ ਲੇਖੈ ਇੱਕ ਗੱਲ, ਇੱਥੇ ਵਿਸਰਾਮ ਹੈ, ਗੱਲ ਕਸ ਕੇ ਕਹਿਣਾ। ਹੋਰ ਹਉਮੈ ਝਖਣਾ ਝਾਖ, ਝਖਣਾ ਵੀ ਕਸ ਕੇ ਉਚਾਰਨ ਕਰਨਾ।
ਮਹੱਲਾ ਪਹਿਲਾ। ਲੇਖ ਲੇਖ ਪੜਿਆ ਤੇਤਾ ਕੜਿਆ,
ਹਾਂ, ਲਿਖ ਲਿਖ ਪੜਿਆ ਤੇਤਾ ਕੜਿਆ।
ਬਹੁ ਤੀਰਥ ਭਵਿਆ ਤੇਤੋ ਲਵਿਆ।
ਬਹੁ ਤੀਰਥ ਭਵਿਆ ਤੇਤੋ ਲਵਿਆ।
ਬਹੁ ਭੇਖ ਕੀਆ ਦੇਹੀ ਦੁਖ ਦੀਆ। ਸਹੁ ਵੇ ਜੀਆ,
ਸਹੁ ਵੇ ਜੀਆ, ਸਹੁ ਤੇ ਯਮਕ ਲਾ ਦੇਣੀ ਹੈ, ਜੀਆ ਤੇ ਵਿਸਰਾਮ ਹੈ।
ਸਹ ਵੇ ਜੀਆ ਆਪਣਾ ਕੀਆ। ਅੰਨ ਨਾ ਖਾਇਆ ਸਾਦ ਗਵਾਇਆ। ਬਹੁ ਦੁਖ ਪਾਇਆ ਦੂਜਾ ਭਾਇਆ। ਬਸਤਰ ਨ ਪਹਿਰੇ,
ਬਸਤਰ ਨਾ ਪਹਿਰੈ।
ਬਸਤਰ ਨ ਪਹਿਰੈ ਅਹਨਿਸ ਕਹਿਰੈ ਮੋਨ ਵਿਗੁੱਤਾ। ਕਿਉ ਜਾਗੈ ਗੁਰ ਬਿਨ ਸੂਤਾ।
ਕਿਉ ਜਾਗੈ ਗੁਰ ਬਿਨ ਸੂਤਾ।
ਜਾ ਕੇ ਦੇਖਣਾ।
ਹਾਂਜੀ।
ਕਿਉ ਜਾਗੈ ਗੁਰ ਬਿਨ ਸੂਤਾ। ਪਗ ਉਪੇ ਤਾਣਾ।
ਪਗ ਉੱਪੇ ਤਾਣਾ, ਪਗ ਪੋਲਾ ਬੋਲਣਾ, ਉੱਪੇ ਤਾਣਾ ਕੱਸ ਕੇ ਬੋਲਣਾ।
ਪਗ ਉੱਪੇ ਤਾਣਾ ਆਪਣਾ ਕੀਆ ਕਮਾਣਾ।
ਉੱਪੇ ਤਾਣਾ ਇਕੱਠਾ ਹੀ ਪਾਠ ਹੈ। ਪਗ ਉੱਪੇ ਤਾਣਾ ਆਪਣਾ ਕੀਆ ਕਮਾਣਾ।
ਆਪਣਾ ਕੀਆ ਕਮਾਣਾ। ਅਲ ਮਲ ਖਾਈ।
ਅਲਮਲ ਇਕੱਠਾ ਨਹੀਂ ਕਹਿ ਦੇਣਾ। ਆਲ ਮਾਲ ਖਾਈ।
ਸਿਰ ਛਾਈ ਪਾਈ। ਮੂਰਖ ਅੰਧਾ ਪਤ ਗਵਾਈ। ਵਿਣ ਨਾਵੈ ਕਿਛ ਥਾਇ ਨ ਪਾਈ। ਰਹਾ ਬੇਬਾਣੀ ਮੜੀ ਮਸਾਣੀ।
ਮੜੀ ਭਾਰਾ ਬੋਲਣਾ, ਰਹਿ ਬਿਵਾਣੀ ਮੜੀ ਮਸਾਣੀ।
ਅੰਧ ਨ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ। ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ। ਆਸ ਅੰਦੇਸੇ ਤੇ ਨਿਹ ਕੇਵਲ।
ਤੇ ਤੇ ਠਮਕ ਲਾ ਦੋ। ਆਸ ਅੰਦੇਸੇ ਤੇ ਨਿਹ ਕੇਵਲ, ਇੱਥੇ ਵਿਸਰਾਮ।
ਆਸ ਅੰਦੇਸੇ ਤੇ ਨਿਹ ਕੇਵਲ। ਹਉਮੈ ਸ਼ਬਦ ਜਲਾਏ।
ਹਉਮੈ ਸ਼ਬਦ ਜਲਾਏ।
ਪੌੜੀ। ਭਗਤ ਤੇਰੇ ਮਨ ਭਾਵਦੇ।
ਭਗਤ, ਇੱਥੇ ਯਮਕ ਲੱਗ ਜੇਗੀ। ਤੇਰਾ ਮਨ ਭਾਵ ਦੇ।
ਦਰ ਸੋਹਨ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ। ਦਰ ਢੋ ਨਾ ਲਹਿਨੀ ਧਾਵਦੇ।
ਦਰ ਢੋ ਨਾ ਲਹਿਣੀ ਧਾਵ ਦੇ।
ਦਰ ਢੋ ਨਾ ਲਹਿਨੀ ਧਾਵਦੇ। ਇੱਕ ਮੂਲ ਨ ਬੂਝਨ ਆਪਣਾ।
ਇੱਕ ਮੂਲ ਨਾ ਬੁੱਝਣ ਆਪਣਾ।
ਬੁੱਝਣ।
ਇੱਕ ਮੂਲ ਨ ਬੁੱਝਨ ਆਪਣਾ।
ਬੁੱਝਣ ਜੱਜੇ ਨਾਲ ਨਹੀਂ ਕਹਿਣਾ, ਝੱਜਾ ਨਾਲੇ ਹਲੰਤ ਲੱਗਿਆ ਨੰਨੇ ਦੇ।
ਬੁੱਝਣ।
ਬੁੱਝਣ
ਇੱਕ ਮੂਲ ਨ ਬੁੱਝਨ ਆਪਣਾ।
ਆਪਣਾ।
ਇੱਕ ਮੂਲ ਨ ਬੁੱਝਨ ਆਪਣਾ। ਅਣਹੋਦਾ ਆਪ ਸਦਾਏ ਦੇ।
ਅਣਹੋਦਾ ਆਪ ਗਣਾਏ ਦੇ।
ਅਣਹੋਦਾ ਆਪ ਗਣਾਏ ਦੇ। ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਏ ਦੇ। ਤਿਨ ਮੰਗਾ ਜੇ।
ਤਿੰਨ ਮੰਗਾ, ਇੱਥੇ ਵਿਸਰਾਮ।
ਤਿਨ ਮੰਗਾ ਜੇ ਤੁਝੈ ਧਿਆਏ ਦੇ।
ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ।
ਕੂੜ ਤੇ ਜੰਗ ਦੇਣੀ।
ਹਾਂਜੀ।
ਹਾਂ, ਕੂੜ ਮੰਡਪ ਇੱਥੇ ਠਮਕ ਹੈ। ਕੂੜ ਮਾੜੀ, ਕੂੜ ਤੇ ਵੀ ਥੋੜੀ ਜਿਹੀ ਠਹਿਰਾ ਦੇ ਕੇ ਬੋਲਾਂਗੇ, ਸਪਸ਼ਟ ਹੋ ਜਾਏਗਾ। ਕੂੜ ਮੰਡਪ ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆ ਕੂੜ ਬੀਬੀ, ਖਾਪ ਹੋਏ ਖਾਰ। ਇਹ ਬੀਬੀ ਬੋਲਣਾ ਹੈ, ਮੀਆਂ ਬੀਬੀ ਪੋਲਾ ਹੀ ਉਚਾਰਨ ਕਰਨਾ, ਬੀਬੀ ਨਹੀਂ ਕਹਿਣਾ। ਕੂੜ ਮੀਆ ਕੂੜ ਬੀਬੀ ਖਾਪ ਹੋਏ ਖਾਰ, ਕੂੜ ਕੂੜਾ ਨੇਹੁ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਮਹੱਲਾ ਪਹਿਲਾ। ਸੱਚ ਤਾ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਸੱਚ ਤਾ ਪਰ ਜਾਣੀਐ ਜਾ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਸੀਐ ਤਾ ਪਾਏ ਮੋਖ ਦੁਆਰ। ਰਹਸੀਐ ਪੋਲਾ ਹੀ ਬੋਲਣਾ, ਰਹਸੀਆ ਨਹੀਂ ਕਹਿਣਾ, ਮੋਖ ਦੁਆਰ ਸੰਬੰਧਕ ਪਾਠ ਹੈ। ਸੱਚ ਤਾ ਪਰ ਜਾਣੀਐ ਜਾ ਜੁਗਤ ਜਾਣੈ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਉ। ਸੱਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੈ ਬਹਿ ਰਹੈ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਇਹ ਮਹਿੰਡਾ ਉਚਾਰਨ ਕਰਨਾ, ਮਹੰਡਾ ਨਹੀਂ ਕਹਿਣਾ, ਆਹੀ ਸਿਹਾਰੀ ਲੱਗੀ ਹੋਈ ਆ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ ਹੋਏ ਇੱਕ ਮਨ ਅਲਖ ਧਿਆਈਐ। ਫਲ ਤੇਵੇ ਹੋ ਪਾਈਐ ਜੇਵੇ ਹੀ ਕਾਰ ਕਮਾਈਐ। ਇਹ ਫਲ ਤੇਵੇ ਹੋ ਉਚਾਰਨ ਕਰਨਾ, ਤੇ ਵੇਹੋ ਨਹੀਂ ਕਹਿਣਾ, ਤੇਵੇ ਹੋ ਜੇਵੇ ਹੀ ਇਸ ਤਰ੍ਹਾਂ ਉਚਾਰਨ ਕਰਨਾ। ਫਲ ਤੇਵੇ ਹੋ ਪਾਈਐ।
ਤੇ ਹਾਹੇ ਤੋਂ ਮੁੜ।
ਇਹ ਵਾਵੇ ਤੇ ਹਾਹੇ ਦੇ ਵਿੱਚ ਡੈਸ਼ ਹੈ।
ਤੇਵੇ ਹੋ।
ਤੇਵੇ ਬੋਲ ਕੇ ਹੋ ਨਾਲ ਬੋਲ ਦੇਣਾ।
ਤੇਵੇ ਹੋ ਜੇਵੇ ਹੀ।
ਜੇਵੇ ਹੀ ਪਾਠ ਇਕੱਠਾ ਹੀ ਹੈ। ਫਲ ਤੇਵੇ ਹੋ ਪਾਈਐ, ਜੇਵੇ ਹੀ ਕਾਰ ਕਮਾਈਐ। ਜੇ ਹੋਵੈ ਪੂਰਬ ਲਿਖਿਆ, ਤਾ ਧੂੜ ਤਿਨਾਂ ਦੀ ਪਾਈਐ। ਮਤ ਥੋੜੀ ਸੇਵ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।